ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਬੰਦਾ ਜਿਹੜੇ ਮਰਜ਼ੀ ਕੰਮ 'ਚ ਰੁਚੀ ਲੈਣ ਲੱਗ ਜਾਵੇ, ਹੌਲੀ-ਹੌਲੀ ਆਪਣੇ ਆਪ ਹੀ ਉਹਦੀ ਮਹਾਰਤ ਹੋਣ ਲੱਗ ਜਾਂਦੀ ਹੈ। ਕਈ ਸਾਲ ਹੋ ਗਏ, ਮਾਮੇ ਦੇ ਮੁੰਡੇ ਦਾ ਵਿਆਹ ਤੇ ਵਿਚੋਲੇ ਦਾ ਫਰਜ਼ ਨਿਭਾਉਣਾ ਸੀ, ਸੋ ਆਪਾਂ ਵੀ ਪਹੁੰਚ ਗਏ ਵੇਲੇ ਨਾਲ ਹੀ। ਤੇ ਜਾਂਦੇ ਹੀ ਮਾਮੇ ਨੇ ਮੈਨੂੰ ਹਲਵਾਈ ਕੋਲ ਬਿਠਾ ਲਿਆ ਸਲਾਹ ਨੂੰ। ਹਲਵਾਈ ਨਵਾਂ ਹੀ ਆਇਆ ਸੀ ਪਿੰਡ 'ਚ, ਸ਼ਾਇਦ ਘਪਲਾ ਘੁਪਲਾ ਕਹਿੰਦੇ ਸੀ ਉਹਨੂੰ। ਮਠਿਆਈ ਦੀ ਗੱਲਬਾਤ ਕਰਦਾ ਕਹਿੰਦਾ, ਜਲੇਬੀਆਂ ਕਿੰਨੇ ਕੁ ਮੈਦੇ ਦੀਆਂ ਬਣਵਾਈਏ? ਇੰਨਾ ਪੁੱਛ ਕੇ ਉਹ ਮੇਰੇ ਵੱਲ ਝਾਕਿਆ ਤੇ ਮੈਂ ਕਿਹਾ, ਮੈਦੇ ਮੂਦੇ ਦਾ ਤਾਂ ਕੋਈ ਹਿਸਾਬ ਕਿਤਾਬ ਨਹੀਂ, ਖੜ੍ਹੇ ਲੋਟ ਜਲੇਬੀਆਂ ਚਿਣ ਕੇ ਪੰਜ ਮੰਜੇ ਭਰ ਦੇ। ਪਹਿਲਾਂ ਮਾਮੇ ਵੱਲ ਵੇਖ ਕੇ ਤੇ ਮੁੜ ਕੇ ਮੇਰੇ ਵੱਲ ਵੇਖ ਕੇ ਕਹਿੰਦਾ, ਇਹਦਾ ਕੀ ਹਿਸਾਬ? ਮੈਂ ਕਿਹਾ, ਸਿੱਧਾ ਜਿਹਾ ਹਿਸਾਬ ਹੈ ਯਾਰ, ਤਿੰਨ ਦਿਨ ਵਿਆਹ ਚੱਲਣਾ ਹੈ, ਮੇਲ-ਗਿਲ ਸਾਡਾ ਖਾਸਾ ਵੱਡਾ ਹੈ, ਰੋਜ਼ ਦਾ ਇੱਕ ਮੰਜਾ ਖਾ ਜਾਣਗੇ, ਦੋ ਮੰਜੇ ਭਾਜੀ 'ਚ ਲੱਗ ਜਾਣਗੇ। ਹਲਵਾਈ ਨਵਾਂ ਜਿਹਾ ਸੀ, ਕਣੱਖਾ ਜਿਹਾ ਝਾਕ ਕੇ ਕਹਿੰਦਾ, ਜ਼ਿਆਦਾ ਨਾ ਹੋ ਜਾਣਗੀਆਂ? ਮਾਮਾ ਕਹਿੰਦਾ, ਜਿੰਨੀਆਂ ਭਾਣਜਾ ਕਹਿੰਦਾ ਬਣਾ ਦੇ। ਚਲੋ ਜੀ, ਕਰਦੇ ਕਰਾਉਂਦੇ ਔਖੇ ਸੌਖੇ ਨੇ ਜਲੇਬੀਆਂ ਨਾਲ ਪੰਜ ਮੰਜੇ ਭਰਤੇ। ਦੋ ਮੰਜਿਆਂ ਦੀਆਂ ਜਲੇਬੀਆਂ ਤਾਂ ਭਾਜੀ ਵਾਲੇ ਲਿਫਾਫਿਆਂ ਤੇ ਡੱਬਿਆਂ 'ਚ ਪੈਕ ਹੋ ਗਈਆਂ ਤੇ ਦੂਜੀਆਂ ਮੇਲ-ਗੇਲ ਨੂੰ ਵਰਤਣ ਲੱਗ ਗਈਆਂ। ਵਿਆਹ ਦੇ ਅਖੀਰਲੇ ਦਿਨ ਰਿਸੈਪਸ਼ਨ ਸੀ ਪੈਲਸ 'ਚ ਤੇ ਜਦੋਂ ਕੰਮ ਨਿਬੇੜ ਕੇ ਹਲਵਾਈ ਝਾਮ ਝਾਰਨੀਆਂ ਜਿਹੀਆਂ ਸਾਂਭਣ ਲੱਗਿਆ, ਮੈਂ ਕੰਨ 'ਚ ਪੋਲਾ ਜਿਹਾ ਕਹਿ ਤਾ, ਜਲੇਬੀਆਂ ਵਾਲੀ ਕੜਾਹੀ ਲੈ ਕੇ ਘਰੇ ਆ ਜਾ। ਮਾਮੀ ਦਾ ਫੋਨ ਆ ਗਿਆ, ਜਲੇਬੀਆਂ ਵਾਲਾ ਲਾਸਟ ਮੰਜਾ ਵੀ ਵਿਹਲਾ ਹੋ ਗਿਆ। ਕੇਰਾਂ ਤਾਂ ਔਖ ਜਿਹੀ ਮੰਨੀ, ਪਰ ਤੁਰ ਪਿਆ ਨੀਵੀਂ ਜਿਹੀ ਪਾ ਕੇ। ਹੁਣ ਵੀ ਜੇ ਕਿਸੇ ਵਿਆਹ ਸ਼ਾਦੀ 'ਚ ਟੱਕਰ ਜੇ ਤਾਂ ਦੰਦ ਜਿਹੇ ਕੱਢ ਕੇ ਹੱਥ ਜੋੜ ਲੈਂਦਾ। ਐਵੇਂ ਸਾਡਾ ਇੱਕ ਅੰਕਲ ਹੈ, ਉਹਦੀ ਕੁੜੀ ਦਾ ਵਿਆਹ ਰੱਖਿਆ ਵਿਆ ਤੇ ਮੈਨੂੰ ਸੱਦ ਲਿਆ, ਕਹਿੰਦਾ ਆ ਜਾ ਸਿੱਧਾ ਵਾਧਾ ਲਿਖਵਾ ਲਈਏ। ਮੇਰੇ ਜਾਂਦੇ ਨੂੰ ਹਜੇ ਹਲਵਾਈ ਆਇਆ ਨਹੀਂ ਸੀ ਤੇ ਮੈਂ ਅੰਕਲ ਤੋਂ ਕੁੜਮਚਾਰੀ ਬਾਰੇ ਮੋਟੀ-ਮੋਟੀ ਜਾਣਕਾਰੀ ਅਨਲਿਮਟਿਡ ਕਰ ਲਈ। ਚਾਹ ਦੀ ਕੱਪੀ-ਕੱਪੀ ਪੀਂਦਿਆਂ ਨੂੰ ਹਲਵਾਈ ਵੀ ਆ ਗਿਆ ਤੇ ਵਿਆਹ ਵਾਲੇ ਦਿਨ ਆਉਣ ਵਾਲੇ ਬੰਦਿਆਂ ਤੇ ਬਰਾਤ ਦੀ ਗਿਣਤੀ ਪੁੱਛ ਕੇ ਆਪਣੇ ਹਿਸਾਬ ਨਾਲ ਸਮਾਨ ਲਿਖਵਾਉਣ ਲੱਗ ਗਿਆ। ਚਲਦੀ ਚਾਲ ਗੱਲ ਮੀਟ ਮੱਛੀ ਤੇ ਨੁੱਕਲ ਪਾਣੀ ਤੇ ਆ ਪਹੁੰਚੀ। ਕਹਿੰਦਾ, ਲਿਖੋ ਜੀ, ਅੱਸੀ ਕਿੱਲੋ ਮੱਛੀ, ਸਵਾ ਕੁਆਂਟਲ ਮੁਰਗਾ ਤੇ ਛੇ ਪੇਟੀਆਂ ਸ਼ਰਾਬ ਦੀਆਂ। ਮੈਂ ਕਿਹਾ, ਪ੍ਰਧਾਨ ਮੱਛੀ ਸਵਾ ਕੁਆਂਟਲ ਕਰ ਲਾ, ਮੁਰਗਾ ਪੌਣੇ ਦੋ ਕੁਆਂਟਲ ਕਰ ਲਓ ਤੇ ਦਾਰੂ ਅੰਕਲ ਜੀ ਦਸ ਪੇਟੀਆਂ ਲਿਖਾ ਦਿਓ। ਅੰਕਲ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ, ਸ਼ੇਰ ਬੱਗਿਆ, ਸਮਾਨ ਜ਼ਿਆਦਾ ਨਾ ਹੋ ਜੂ? ਮੈਂ ਕਿਹਾ, ਤੁਸੀਂ ਹਲਵਾਈ ਨੂੰ ਇਹ ਤਾਂ ਦੱਸਿਆ ਕਿ ਬੰਦੇ ਕਿੰਨੇ ਆਉਣੇ ਆ, ਕਿਹੜੇ-ਕਿਹੜੇ ਮਹਿਕਮੇ ਦੇ ਆਉਣੇ ਆ, ਇਹ ਦੱਸਿਆ?
ਅੰਕਲ ਨੇ ਸਿਰ ਮਾਰਤਾ, ਕਹਿੰਦਾ, ਨਹੀਂ। ਮੈਂ ਕਿਹਾ, ਆਪ ਤੂੰ ਮਾਸਟਰ, ਕੁੜੀ ਵੀ ਟੀਚਰ, ਮੁੰਡਾ ਕੋਆਪਰੇਟਿਵ ਮਹਿਕਮੇ 'ਚ ਤੇ ਸਭ ਤੋਂ ਵੱਡੀ ਗੱਲ ਮੁੰਡੇ ਦਾ ਬਾਪੂ ਭਾਵ ਤੇਰਾ ਕੁੜਮ ਜੇ ਈ ਤੇ ਉਹ ਵੀ ਬਿਜਲੀ ਬੋਰਡ ਦਾ। ਸਮਾਣ ਦੇ ਪੈਰ ਤਾਂ ਕੱਲੇ ਬਿਜਲੀ ਕਾਮੇ ਨਹੀਂ ਲੱਗਣ ਦਿੰਦੇ ਤੇ ਆਪਣੇ ਤਾਂ ਦੋ ਤਿੰਨ ਮਹਿਕਮੇ ਹੋਰ ਐ। ਮੇਰੀ ਗੱਲ ਸੁਣ ਕੇ ਹਲਵਾਈ ਨੇ ਜੱਕਦੇ ਜਿਹੇ ਨੇ ਲਿਖ ਲਿਆ ਸਮਾਨ ਜਿੰਨਾ ਮੈਂ ਕਿਹਾ। ਫਿਰ ਵੀ ਜਦੋਂ ਵਿਆਹ ਵਾਲੇ ਦਿਨ ਤਿੰਨ ਕੁ ਵੱਜਦੇ ਨੂੰ ਮੱਛੀ ਮੁੱਕ ਗਈ, ਰੋਸਟਡ ਮੁਰਗੇ ਦਾ ਅੱਧਾ ਕੁ ਟੋਕਰਾ ਰਹਿ ਗਿਆ ਤੇ ਸ਼ਰਾਬ ਵਾਲੇ ਨੌਵੇਂ ਡੱਬੇ 'ਚ ਤਿੰਨ ਬੋਤਲਾਂ ਵੇਖ ਕੇ ਮੇਰੇ ਵੱਲ ਦੇਖਿਆ ਤਾਂ ਮੈਂ ਦੂਰ ਖੜ੍ਹੇ ਨੇ ਬੇਫ਼ਿਕਰ ਦਾ ਇਸ਼ਾਰਾ ਕਰਤਾ। ਥੋੜ੍ਹੀ ਦੇਰ ਮਗਰੋਂ ਹਲਵਾਈ ਨੇ ਮੈਨੂੰ ਬਾਜ ਮਾਰ ਕੇ ਸੱਦ ਲਿਆ। ਕਹਿੰਦਾ, ਛੋਟੇ ਵੀਰ, ਤੁਸੀਂ ਕੀ ਕੰਮ ਕਰਦੇ? ਮੈਂ ਖਾਲੀ ਪਏ ਦੇਗਿਆਂ ਵੱਲ ਹੱਥ ਕਰਕੇ ਕਿਹਾ, ਆਹ ਕੰਮ ਹੀ ਕਰੀਦਾ, ਜਿਹਨੂੰ ਮਰਜ਼ੀ ਪੁੱਛ ਲਈਂ, ਪਿੰਡ ਸਲਾਹਕਾਰਾਂ ਦੇ ਵੱਜਦੇ ਆਂ ਆਪਾਂ।